ਹਰਿਆਣਾ ਦੇ ਜਸਟਿਸ ਸ੍ਰੀ ਨਵਾਬ ਸਿੰਘ, ਉੱਘੇ ਸਮਾਜ ਸੇਵੀ ਡਾਕਟਰ ਐਸ.ਪੀ. ਸਿੰਘ ਉਬਰਾਏ ਅਤੇ ਮੋਗਾ ਦੇ ਐਸ.ਐਸ.ਪੀ. ਸ੍ਰੀ ਅਜੇ ਗਾਂਧੀ ਜੀ ਵੱਲੋਂ ਜ਼ਿਲ੍ਹਾ ਮੋਗਾ ਦੇ ਧੂਸੀ ਬੰਨ੍ਹ ਤੇ ਦਰਿਆ ਨਾਲ ਲੱਗਦੇ ਪਿੰਡ ਸੰਘੇੜਾ ਦਾ ਦੌਰਾ ਕੀਤਾ ਗਿਆ ਅਤੇ ਪਿੰਡ ਵਾਸੀਆਂ ਦਾ ਦੁੱਖ ਸੁਣਿਆ ਗਿਆ। ਇਸ ਮੌਕੇ ਉਹਨਾਂ ਨੇ ਹਾਲਾਤਾਂ ਨੂੰ ਵੇਖਦੇ ਹੋਏ ਹਰ ਸੰਭਵ ਮਦਦ ਦੇਣ ਦਾ ਭਰੋਸਾ ਦਿਵਾਇਆ। ਇਸ ਮੌਕੇ ਉਬਰਾਏ ਸਾਹਿਬ ਨੇ ਲੋਕਾਂ ਨੂੰ ਮੱਛਰ ਅਤੇ ਹੋਰ ਜ਼ਹਿਰੀਲੇ ਜੀਵ ਜੰਤੂਆਂ ਤੋਂ ਬਚਾਉਣ ਲਈ ਫੋਗ ਮਸ਼ੀਨ ਭੇਂਟ ਕੀਤੀ। ਇਸ ਸਮੇਂ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਸਮੇਤ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਇਕਾਈ ਜ਼ਿਲ੍ਹਾ ਮੋਗਾ ਦੇ ਪ੍ਰਧਾਨ ਗੋਕਲ ਚੰਦ ਬੁੱਗੀਪੁਰਾ, ਹਰਜਿੰਦਰ ਸਿੰਘ ਚਗਾਵਾਂ, ਭਵਨਦੀਪ ਸਿੰਘ ਪੁਰਬਾ, ਹਰਪਿੰਦਰ ਸਿੰਘ ਜਾਨੀਆਂ, ਟਰੱਸਟੀ ਮੈਡਮ ਨਰਜੀਤ ਕੌਰ ਬਰਾੜ, ਮੈਡਮ ਪਰਮਜੀਤ ਕੌਰ, ਸੁਖਦੇਵ ਸਿੰਘ ਢੇਸੀ ਆਦਿ ਹੋਰ ਪਤਵੰਤੇ ਹਾਜ਼ਰ ਸਨ।
हम कर तो कुछ नहीं सके, लेकिन अरदास कर सकते हैं कि वाहेगुरु बचाए हमको, इस आपदा से बचाए। हम यही कर सकते हैं। और प्रशासन है, ये एसपी साहब खड़े हैं
ਧੰਨਵਾਦ।
और एक मशीन लाए हैं राय साहब।
हाँ जी, इधर है, उनको मिलता राशन सारा मिलता
वो मशीन यहाँ मच्छर मारने की सारी मशीन आपकी है।
ਸੰਘੇੜਿਆਂ ਪਿੰਡ ਨੂੰ ਮਿਲ ਰਿਹਾ, ਸਾਨੂੰ ਨਹੀਂ।
और ये इसी गांव में रहेगी, इसी गांव में रहेगी ये मशीन। हम भगवान से, वाहेगुरु से प्रार्थना कर सकते हैं कि परमात्मा आगे कभी ऐसा नहीं करे।
ਡੀਸੀ ਸਾਹਿਬ, ਸਾਡੀ ਇੱਕ ਤੁਹਾਡੇ ਅੱਗੇ ਬੇਨਤੀ ਸੀ, ਸੰਘੇੜੇ ਪਿੰਡ 'ਚ ਰਾਸ਼ਨ ਮਿਲਦਾ ਸਾਰਾ ਕੁਝ ਸਾਡਾ ਉੱਧਰ ਹੈ, ਸਾਨੂੰ ਨਹੀਂ ਰਾਸ਼ਨ ਪਾਣੀ ਕੋਈ ਵੀ ਸਰਕਾਰ ਗੌਰਮੈਂਟ ਨੂੰ ਸਾਨੂੰ ਨਹੀਂ ਕੁਛ ਮਿਲਦਾ। ਨਹੀਂ ਜਾਵੇ।
ਇੱਕ ਮਿੰਟ, ਉਹ ਕਹਿੰਦੇ ਇਹ ਮਦਾਰਪੁਰ ਹੈ ਜੀ ਇੱਧਰ।
ਇੱਧਰ ਦੇ ਦਿਓ, ਕਹਿੰਦਾ ਨਹੀਂ, ਇਹ ਸੁੱਕੀ ਜਗ੍ਹਾ ਤੇ ਅਸੀਂ ਗਿੱਲੇ ਵਾਲੇ ਨੂੰ ਦੇਣਾ।
ਸਾਨੂੰ ਕੋਈ ਨਹੀਂ ਪੁੱਛਦਾ।
ਉਹ ਕਹਿੰਦੇ ਵੀ ਅੰਦਰ ਵਾਲਿਆਂ ਨੂੰ ਦੇਣਾ ਸੀ ਕੋਈ ਵੀ ਰਾਸ਼ਨ।
नहीं, आपका घर कहाँ है?
ਸਾਡਾ ਘਰ ਹੀ ਇੱਧਰ ਹੈ,
ਇਹ ਇੱਧਰ ਹੈ।
इस तरफ है सर।
ਸਭ ਕੁਝ ਤਾਂ ਉੱਧਰ ਹੈ।
मैं कर लेता हूँ सर,
आज ही कर दूँगा।
सरपंच साहब है।
ਫਿਰ ਸਾਡੇ ਕਾਨੇ ਵਾਲੀਆਂ ਛੱਤਾਂ ਨੇ।
इनकी ज़मीन उस तरफ है, लेकिन घर इनका इस तरफ है।
ਮੌਕਾ ਵੇਖਿਆ ਜਾਵੇ।
हाँ जी, घर इस तरफ है, ये अफेक्टेड है।
ਜਾ ਕੇ ਮੌਕਾ ਵੇਖੋ।
नहीं, फिर ये किसको कहे जा?
ਕਿਹਨੂੰ ਕਹੀਏ?
नहीं, कोई नहीं, एसपी साहब।
नहीं, करवाएंगे।
ਹਾਂ, ਕਾਨੇ ਵਾਲੀਆਂ ਛੱਤਾਂ ਨੇ ਸਾਰੀਆਂ ਸਾਡੀਆਂ, ਤੇ ਜਾ ਕੇ ਮੌਕਾ ਵੇਖਿਆ ਜਾਵੇ।
ਛੇਤਾਂ ਤਾਂ ਨਹੀਂ ਬਣ ਜਾਣੀਆਂ ਇੰਨੀ ਜਲਦੀ ਤੁਹਾਡੀਆਂ।
ਨਹੀਂ, ਛੇਤੀ ਜਦੋਂ ਮਿਲੇ ਸਾਨੂੰ ਜ਼ਰੂਰ ਸਾਡੀ ਸੁਣੋ।
ਜਦੋਂ ਪਾਣੀ ਉਤਰ ਜਾਏਗਾ ਪੂਰਾ, ਸਰਵੇ ਹੋਏਗਾ, ਜ਼ਰੂਰ ਬਣਾ ਕੇ
ਐਸਡੀਐਮ ਸਾਹਿਬ ਹੈਗੇ।
ਸਾਡਾ ਆਖਣ ਕਰ ਫਰਜ਼ ਹੈ।
ਸਾਰਾ ਕਰਕੇ ਮੁਆਇਨਾ ਕरेंगे। ਬਿਲਕੁਲ, ਐਸਡੀਐਮ ਸਾਹਿਬ ਹੈਗੇ ਸਰ, ਸਾਰਾ ਇਹਨਾਂ ਨੂੰ ਮਿਲ ਰਿਹਾ।
ਪਹੁੰਚਾ ਦਾਂਗੇ ਸਰ ਅੱਜ ਕੱਲ੍ਹ।
ਮੌਕੇ ਦੇ ਐਸਡੀਐਮ ਹੈਗੇ।
आज इनका आपने
ਅਸੀਂ ਇੱਥੇ ਐਵੇਂ ਖਲੋਤੀਆਂ ਰਹਿ ਜਾਂਦੀਆਂ, ਰਾਹ ਸਾਰਾ ਗੱਲ ਲੰਘ ਜਾਂਦਾ।
इनका नाम नोट कर लीजिए।
ਨੋਟ ਕਰ ਲੇਗਾ ਸਰ ਮੇਰਾ ਸਟਾਫ।
ये यहाँ एसडीएम है आपके?
ਹਾਂਜੀ।
और तो इन्हें इनका नाम नोट कर लिया, फिर आपको एरिया पता लग जाएगा कहाँ देनी है।
ਲੱਗ ਜੇਗਾ ਸਰ, ਸਰਪੰਚ ਸਾਹਿਬ ਨਾਲ ਟਾਈ ਅਪ ਕਰਕੇ ਸਰ ਇਹਨਾਂ ਨੂੰ ਦਵਾ ਦਾਂਗੇ।
आज इनके पास खाना पहुंचना चाहिए।
ਸਰ, ਅੱਜ ਜਿਹੜਾ ਵੀ ਆਏਗਾ ਪਹਿਲਾਂ।
ਪਿੱਛੇ ਆਇਆ ਸਰ, ਇੱਕ ਕੱਲ ਆਇਆ ਸੀ, ਉਹ ਮੈਂ
आज पहुंच जाएगा।
ਠੀਕ ਹੈ ਬਾਬਾ, ਸਾਡੀ ਜ਼ਰੂਰ ਸੁਣੋ।
ਕੱਲ ਆਇਆ।
ਕੱਲ ਖਾਣਾ ਦਿੱਤਾ ਇਹਨਾਂ ਨੂੰ?
ਕੱਲ ਨਹੀਂ, ਪਰਸੋਂ ਦਿੱਤਾ ਜੀ ਖਾਣਾ ਤਾਂ ਚੱਲ
परसों मिला ना आपको?
ਜਦੋਂ ਦਾ ਇੱਥੇ ਮਿਲਦਾ ਫਿਰ ਮਿਲਦਾ ਪਿਆ।
सुनो मेरी बात।
ਮਿਲਦੀ ਵੀ ਮਿਲਦੀ।
ये मत बोलो कि खाना नहीं मिलता।
ਨਹੀਂ ਮਿਲਦਾ।
ਇਹ ਦੱਸੋ ਗੱਲ ਨਾ।
ਮਿਲਦਾ, ਖਾਣਾ ਮਿਲਦਾ ਪਿਆ।
आप बीबी, आप ये बोल रहे हो कि हमारे को खाना मिला ही नहीं है।
ਖਾਣੇ ਦੀ ਗੱਲ ਨਹੀਂ, ਰਾਸ਼ਨ ਦੀ ਗੱਲ ਹੋਈ ਹੈ ਵੀ ਜਿਹੜਾ ਆਉਂਦਾ ਉਧਰ ਜਾਂਦਾ, ਇੱਧਰ ਨਹੀਂ ਆਉਂਦਾ।
इस तरह ना करो, मुकाबला ना करो। आपने ये बात बोली है कि हमारे को खाना मिला ही नहीं है, वो गलत बात है।
लंगर लग
ਨਹੀਂ, ਲੰਗਰ ਤਾਂ ਮਿਲਦਾ ਪਿਆ ਹੈ।
ਮਿਲ ਰਹਾ ਹੈ ਸਾਰਾ।
ਲੰਗਰ ਮਿਲਦਾ ਪਿਆ ਹੈ।
ਮਿਲ ਰਿਹਾ।
ਜਿਹੜੀ ਦੂਜਾ ਰਾਸ਼ਨ ਪਾਣੀ ਵਾਲੀ ਗੱਲ ਵੀ ਸਿੱਧਾ ਉਧਰ ਲੰਘ ਜਾਂਦਾ, ਇੱਧਰ ਨਹੀਂ ਆਉਂਦਾ।
ਸਾਰਾ ਚੈੱਕ ਕਰਕੇ ਜੋ ਜੋ ਵੀ ਕਮੀ ਹੋਏਗੀ ਪੂਰੀ ਕਰ ਦਾਂਗੇ।
कोई भी दिक्कत हो आप सरपंच के मार्फत बात करो और सरपंच आगे
ਸਰ, ਪਰਸੋਂ ਵੀ ਅਸੀਂ ਇੱਕ ਟਰਾਲੀ ਸਾਰੀ ਉਧਰ ਦਿੱਤੀ ਹੈ ਸਰ, ਕੰਬਲ ਖੇਸ ਉਹ
अच्छा, आप ही देखो, जितना मैक्सिमम सपोर्ट कर सकते हो उतना फायदा जी। इतनी मेहरबानी है।
ਮਿਹਰਬਾਨੀ। ਚਲੋ ਸੁਣ, ਤੂੰ ਵੀ ਸੁਣ।
ਮੇਰਾ ਨੌ ਪੁੱਤਰ ਬੜਾ ਵਿੱਚੋਂ ਨੂੰ ਤੇ ਸਵੇਰ ਦੇ ਮੋਗੇ।
ਅੱਜ ਹੋ ਗਏ 4-5 ਦਿਨ।
ਜੂਸ ਰਾਹੀਂ ਵੀ ਪਾਣੀ ਅੰਦਰ ਲਗਾਣੇ ਆ ਨਾਲੀ ਨਾਲ।
मोगे कौन से प्राइवेट डॉक्टर पे?
ਹਾਂਜੀ।
क्या नाम है डॉक्टर का?
ਨਾ ਦੱਸ।
आप क्या काम करते हो आपका आदमी?
ਮਿਹਨਤ ਮਜ਼ਦੂਰੀ ਕਰਨੀ ਹੈ, ਕੋਈ ਸਾਡੀ ਮਰਲਾ ਪੈਲੀ, ਅਸੀਂ ਸਵੇਰ ਦੇ ਪੈਸੇ ਪਿੱਛੇ ਭੱਜੇ।
नहीं तो डॉक्टर का नाम पता है क्या?
ਹਾਂ ਜੀ, ਉਹ ਪ੍ਰੇਮ ਸਿੰਘ ਜੀ ਡਾਕਟਰ।
कौन है? नंबर है कोई टेलीफोन?
ਨਹੀਂ, ਉਹਦਾ ਨੰਬਰ ਮੇਰੇ ਕੋਲ ਤਾਂ ਹੈ ਨਹੀਂ, ਮੁੰਡੇ ਕੋਲ ਲੈ ਲਿਆ ਨੰਬਰ।
किस तरह करें?
ਸਰ, ਕਿਸੇ ਐਨਜੀਓ ਤੋਂ ਟਾਈ ਅਪ।
ਉਹ ਕਹਿੰਦੇ ਵੀ ਪੈਸੇ ਤੁਸੀਂ ਥੋੜੇ ਕਨੇ ਅਸੀਂ ਜਮ੍ਹਾਂ ਕਰਾਏ ਨੇ, ਫੜ ਫੁੜ ਕੇ ਜਮ੍ਹਾਂ ਕਰਾ ਦਿੱਤੇ ਨੇ, ਵੀ ਆਪਰੇਸ਼ਨ ਹੋ ਗਿਆ ਹੈ ਤੇ ਵੀ ਨਾਲੀਆਂ ਨੂੰ ਵੀ ਜੂਸ ਜਸ ਮਾੜਾ ਮੋਟਾ ਅੰਦਰ ਜਾਂਦਾ ਤੇ ਕੁੜੀ ਅਜੇ ਬੋਲਦੀ ਨਹੀਂ ਤੇ ਮੁੰਡੇ ਨੂੰ ਵੀ ਸੱਟਾਂ ਨੇ।
तो वो कितने क्या हिसाब किताब होएगा? ये तो डॉक्टर के साथ
ਸਰ, ਇਹ ਤਾਂ ਡਾਕਟਰ ਕਰ ਲੈਂਦੇ ਸਰ।
ਕਰ ਲੈਂਦੇ ਹਾਂ ਸਰ ਅਸੀਂ ਟਾਈ ਅਪ ਕਰਕੇ ਤੇ ਐਨਜੀਓ ਦੇ ਥਰੂ ਸਰ ਕਰਵਾ ਦੇਵਾਂਗੇ ਜੋ
ਕਿਸੇ NGO ਤੋਂ।
आप you can tell me, I can.
ਠੀਕ ਹੈ ਸਰ, ਠੀਕ ਹੈ ਸਰ।
ਅਸੀਂ ਕਰਾ ਦਾਂਗੇ ਸਰ, ਬਿਲਕੁਲ। ਹੋ ਜਾਊਗਾ ਸਰ।
क्या 5 क्या है?
ਨਾਂ ਨੋਟ ਕਰ ਲੈਂਦੇ ਹਾਂ।
ਹਾਂਜੀ ਹਾਂਜੀ ਸਰ।
ਬਿਲਕੁਲ।
ਕਰਵਾ ਦਾਂਗੇ ਸਰ।
नहीं, पर ये आपको कॉन्टैक्ट कैसे करेंगे?
ਸਰ, ਉੱਥੋਂ ਪਿੰਡ, ਉੱਥੋਂ ਹਸਪੀਟਲ ਤੋਂ ਪਤਾ ਕਰਾਂਗੇ ਕਿ ਕਿਹੜੇ ਐਕਸੀਡੈਂਟ ਵਾਲੇ ਆਏ ਹੋਏ ਨੇ। ਇਸ ਪਿੰਡ ਸਰ, ਇਹ ਤਾਂ ਸਾਡਾ ਸਰਪੰਚ ਹੈ, ਨਾਇਬ ਤਹਿਸੀਲਦਾਰ ਸਰ ਨੋਡਲ ਹੈਗੇ ਇਸ ਚੀਜ਼ ਦੇ।
नहीं, फिर अगर इनको ये आपको कैसे कॉन्टैक्ट? कहाँ है नायब
ਸਰ, ਨਾਇਬ
नायब तहसीलदार ये खड़े, नायब तहसीलदार, नायब तहसीलदार जी आइए सर। आपने इनसे पूछ के टेलीफोन एड्रेस वगैरह करके एसडीएम साहब को बता दो या एसएसपी साहब को।
बट जो भी हम हेल्प कर सकेंगे वो करेंगे।
ਕਰ ਦਿਆਂਗੇ ਸਰ।
हाँ, प्लीज़।
ਸਰ, ਜੇ ਥੋੜ੍ਹੀ ਬਹੁਤੀ 10, 15, 20 ਹਜ਼ਾਰ ਦੀ ਤਾਂ ਰੈੱਡ ਕਰਾਸ 'ਚ ਕਰਵਾ ਦਾਂਗੇ ਤਾਂ ਤੁਸੀਂ
हाँ, रेड क्रॉस से करा देंगे,
ਹਾਂ,
ਸਰ ਕਰਵਾ ਦਿਆਂਗੇ ਸਰ।
यही कर सकते हैं।
ਠੀਕ ਹੈ, ਹਾਂ ਠੀਕ ਹੈ,
ਹਾਂਜੀ,
ਨਹੀਂ ਕਰ ਸਕਦੇ।
ਤੁਹਾਡੀ ਇੰਨੀ ਮਿਹਰਬਾਨੀ।
अभी टाई नहीं, आप हाथ ना जोड़ो, हाथ नहीं जोड़ा करते हाथ।
ਉਹਨਾਂ 70,000 ਮੰਗਿਆ ਸੀ, 70,000 ਸਵੇਰ ਦੇ ਕਿਤੇ ਨਾ ਕਿਤੇ ਭੱਜੇ ਫਿਰਦੇ ਆ।
डॉक्टर को वैसे क्या दोगे, गरीब आदमी।
ਹਾਂ ਹਾਂ।
ਹੋ ਜਾਏਗਾ ਸਰ।
आपने सिर्फ आप करेंगे इनके साथ संपर्क, और ऐसा ना हो कि कल हम आए तो फिर कह दे जी उस दिन कुछ नहीं हुआ, ये देख लेना आप हैं।
Right sir, right. मैं तो सर अभी नोट कर
ਸਹੀ ਗੱਲ।
Right sir.
ਇਹ ਤਾਂ ਯਾਰ ਤੂੰ ਅੱਛਾ ਚਲੋ। ਸਿੰਪਲ ਹੈ ਬਿਲਕੁਲ, ਕੁਛ ਨਹੀਂ ਕਰਨਾ, ਬਟਨ ਦਬਣਾ, ਇਹਨੂੰ ਇੱਕ ਵਾਰੀ ਪ੍ਰੈਸ ਕਰਨਾ, ਬਟਨ ਦਬਣਾ, ਇਹ ਤੁਹਾਡਾ ਸਮੋਕ ਹੈ ਜਿਹਨੂੰ ਛੱਡਣਾ, ਛੱਡ ਕੇ ਤੇ ਪੂਰਾ ਸਪਰੇ ਕਰੋਗੇ ਸਾਰੇ।
हाँ जी, वैसे इनका खाने का देख लो, क्योंकि कोई रह ना जाएगा खाने में।
ਹਾਂਜੀ ਸਰ, ਅੱਜ ਤੁਸੀਂ ਇਸ ਪਿੰਡ ਦੇ ਵਿੱਚ ਆਏ ਹੋ ਤਾਂ ਇੱਥੇ ਦੇ ਹਾਲਾਤ ਦੇਖੇ, ਕਿਹੋ ਜਿਹੇ ਲੱਗੇ?
हालात ये आपके आपने सबने देखे हैं, मैंने क्या देखे, पानी पानी है। भगवान करे, वाहेगुरु से प्रार्थना करते हैं कि सब ठीक ठाक हो जाए और ये जो मुसीबत है इसको किसी तरह ठीक करेंगे, यही है, और क्या कर सकते हैं। ये परमात्मा वाहेगुरु आगे ऐसा दिन ना ले, यही कर सकते
ਸਰ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਅੱਜ ਇੱਥੇ ਮਸ਼ੀਨ ਦਿੱਤੀ ਗਈ ਹੈ ਸਰ, ਡਾਕਟਰ ਐਸ.ਪੀ. ਸਿੰਘ ਉਬਰਾਏ ਵੱਲੋਂ।
हैं। बहुत अच्छी बात है, ये तो एक मशीन क्या है तो सैकड़ों मशीन ना दे रहे, हर गांव में पहुंचाएंगे। इनकी तो ये अब प्रयास होगा, लंगर भी चल रहे हैं।
ਸਾਰਾ ਪੰਜਾਬ ਜਿਹੜਾ ਜਿਹ 'ਚੋਂ 8-9 ਡਿਸਟ੍ਰਿਕਟ ਜਿਹੜੇ ਨੇ ਬੜੇ ਹੀ ਔਖੀ ਘੜੀ ਚੋਂ ਲੰਘ ਰਹੇ ਆ। ਪਿਛਲੇ ਕੁਝ ਹਫ਼ਤਿਆਂ ਤੋਂ ਬਾਰਿਸ਼ਾਂ ਵੀ ਪੈਂਦੀਆਂ ਰਹੀਆਂ, ਤਿੰਨਾਂ ਡੈਮਾਂ ਦਾ ਪਾਣੀ ਵੀ ਆਇਆ, ਚਾਹੇ ਰਾਵੀ ਦਾ ਪਾਣੀ ਸੀ ਜਿਹਨੇ ਗੁਰਦਾਸਪੁਰ ਨੂੰ ਬਹੁਤ ਨੁਕਸਾਨ ਪਹੁੰਚਾਇਆ, ਬਿਆਸ ਦਾ ਪਾਣੀ, ਸਤਲੁਜ ਦਾ ਪਾਣੀ ਜਿਹੜਾ ਕਿ ਜਿਹਨੇ ਇੱਧਰ ਵੀ ਮਾਰ ਮਾਰੀ ਹੈ। ਅੱਜ ਅਸੀਂ ਇੱਥੇ ਮੋਗਾ ਜਿਹੜਾ ਪਿੰਡ 'ਚ ਖੜ੍ਹੇ ਹਾਂ, ਸਾਡੇ ਬਹੁਤ ਹੀ ਸਤਿਕਾਰਯੋਗ ਜਸਟਿਸ ਨਵਾਬ ਸਿੰਘ ਜੀ ਇਹ ਅੱਜ ਸਪੈਸ਼ਲ ਦੌਰੇ 'ਤੇ ਆਏ ਨੇ ਕਿ ਸਿਰਫ ਪਾਣੀ ਦਾ ਜਾਇਜ਼ਾ ਲੈਣ ਲਈ ਕਿ ਕਿੰਨੇ ਕੁ ਪਿੰਡ ਡੁੱਬ ਚੁੱਕੇ ਨੇ ਔਰ ਅੱਗੇ ਅਸੀਂ ਫਿਊਚਰ ਕੀ ਪਲਾਨ ਕਰਨੀ ਹੈ। ਟਰਸਟ ਵੱਲੋਂ ਜਿਹੜਾ ਅਸੀਂ ਸਾਰੇ ਡਿਸਟ੍ਰਿਕਟਾਂ ਦੇ ਵਿੱਚ ਅਸੀਂ ਰਾਸ਼ਨ ਹੋ ਗਿਆ, ਤਰਪਾਲਾਂ ਹੋ ਗਿਆ, ਸਪੈਸ਼ਲੀ ਜਿਹੜਾ ਸੀ ਪਸ਼ੂਆਂ ਦਾ ਚਾਰਾ, ਕਿਉਂਕਿ ਚਾਰੇ ਦੀ ਜ਼ਿਆਦਾ ਲੋੜ ਸੀ। ਉਹ ਸਾਰੇ ਡਿਸਟ੍ਰਿਕਟ ਸਾਡੇ, ਚਾਹੇ ਅਸੀਂ ਗੁਰਦਾਸਪੁਰ ਲੈ ਲਈਏ, ਅੰਮ੍ਰਿਤਸਰ ਲੈ ਲਈਏ, ਤਰਨਤਾਰਨ, ਪੱਟੀ, ਫਿਰੋਜ਼ਪੁਰ ਸਾਈਡ, ਮੋਗਾ ਸਾਈਡ, ਇਹ ਸਾਰਾ ਫਾਜ਼ਿਲਕਾ ਸਾਈਡ, ਇਹ ਸਾਰਾ ਸਾਡੇ ਨੂੰ ਕਵਰ ਕੀਤਾ ਗਿਆ। ਲੇਕਿਨ ਹੁਣ ਅਸੀਂ ਦੇਖ ਰਹੇ ਹਾਂ ਕਿ ਪਾਣੀ ਜਿਹੜਾ ਉਤਰਨਾ ਸ਼ੁਰੂ ਹੋ ਗਿਆ। ਜਦੋਂ ਪਾਣੀ ਉਤਰੇਗਾ, ਅੰਦਰੋਂ ਕਈ ਪਸ਼ੂ ਤੁਹਾਨੂੰ ਮਰੇ ਹੋਏ ਮਿਲਣੇ ਨੇ, ਬਿਮਾਰੀਆਂ ਫੈਲਣੀਆਂ ਨੇ, ਮੱਛਰ ਪੈਦਾ ਹੋਣਾ। ਉਹਦੇ ਲਈ ਜਿਹੜੀਆਂ ਅਸੀਂ ਤਕਰੀਬਨ ਪਹਿਲਾਂ 25 ਮਸ਼ੀਨਾਂ ਜਿਹੜੀਆਂ ਨੇ, ਜਿਹੜੀਆਂ ਫੋਗਿੰਗ ਮਸ਼ੀਨ ਹੈ, ਉਹਦੀ ਅੱਜ ਸ਼ੁਰੂਆਤ ਇੱਥੋਂ ਕੀਤੀ ਗਈ ਹੈ। ਤੇ ਇਹ ਸਾਰੇ ਡਿਸਟ੍ਰਿਕਟ ਵਿੱਚ ਅਸੀਂ ਜਿਹੜੀਆਂ ਦੋ ਦੋ, ਤਿੰਨ ਤਿੰਨ, ਚਾਰ ਚਾਰ ਮਸ਼ੀਨਾਂ ਜਿੱਥੇ ਲੋਡ ਹੋਣਗੀਆਂ, ਇਹ ਦਿਆਂਗੇ। ਔਰ ਸਾਡੇ ਜਿੰਨੇ ਵੀ ਸਾਡੇ ਟਰਸਟ ਦੇ ਮੈਂਬਰ ਸਾਹਿਬਾਨ ਹੈਗੇ ਨੇ, ਤਾਂ ਉਹ ਇਹ ਮਸ਼ੀਨ ਚਲਾ ਕੇ ਆਪ ਤੇ ਜਿੰਨਾ ਵੀ ਅਸੀਂ ਮੱਛਰ ਮਾਰ ਸਕਾਂਗੇ, ਕਰਾਂਗੇ। ਇਸ ਤੋਂ ਬਾਅਦ ਸਾਡੇ ਜਿਹੜੇ ਦਵਾਈਆਂ ਦੇ ਲੰਗਰ ਲੱਗ ਜਾਣੇ ਨੇ, ਸੋ ਡਾਕਟਰ ਸਾਡੇ ਆਉਣਗੇ, ਦਵਾਈਆਂ ਦੀ ਲੋੜ ਪੈਣੀ ਹੈ। ਬਾਅਦ 'ਚ ਜਿਹੜਾ ਤੀਸਰਾ ਸਟੈਪ ਆਉਂਦਾ, ਉਹ 'ਚ ਆਉਂਦਾ ਕਿ ਜਿਹੜੀ ਹੁਣ ਦੇਖ ਰਹੇ ਹੋ ਫਸਲ ਸਾਰੀ ਖਤਮ ਹੋ ਗਈ ਹੈ, ਝੋਨਾ ਤਾਂ ਖਤਮ ਹੈ, ਝੋਨਾ ਤਾਂ ਅਸੀਂ ਕੁਛ ਰਿਹਾ ਹੀ ਨਹੀਂ ਉਹ 'ਚੋਂ, ਲੇਕਿਨ ਉੱਥੇ ਜਿਹੜੀ ਗਾਰ ਜੰਮ ਗਈ ਹੈ, ਰੇਤਾ ਆ ਗਈ ਹੈ। ਹੁਣ ਜ਼ਮੀਨ ਨੂੰ ਦੁਬਾਰਾ ਤਿਆਰ ਕਰਨ ਲਈ ਟਾਈਮ ਲੱਗੇਗਾ। ਪਹਿਲਾਂ ਤਾਂ ਪਾਣੀ ਉਤਰਦਾ ਹੀ ਮਹੀਨਾ ਡੇਢ ਮਹੀਨਾ ਲੱਗ ਜਾਣਾ। ਇਹ ਤਾਂ ਏਰੀਆ ਫਿਰ ਚਲੋ ਉਤਰ ਰਿਹਾ, ਫਿਰੋਜ਼ਪੁਰ ਦਾ ਕੁਛ ਏਰੀਆ, ਤਰਨਤਾਰਨ ਦਾ ਕੁਛ ਏਰੀਆ ਜਿਹੜਾ ਉਹ ਤਾਂ ਬਿਲਕੁਲ ਪਾਣੀ 2-2 ਮਹੀਨੇ ਪਾਣੀ ਨਹੀਂ ਉਤਰਨਾ, ਕਿਉਂਕਿ ਉਹਦੀ ਨਿਕਾਸੀ ਨਹੀਂ ਹੈ। ਉਹਦੇ ਪੰਪਾਂ ਨਾਲ ਪਾਣੀ ਜਿਹੜਾ ਇੱਕ ਪਾਸੋਂ ਕੱਢ ਕੇ ਦੂਜੇ ਪਾਸੇ ਪਾਇਆ ਜਾਏਗਾ, ਫਿਰ ਦਰਿਆ 'ਚ ਪਾਣੀ ਜਾਏਗਾ। ਸੋ ਉਹਦੇ ਵਾਸਤੇ ਵੀ ਤਿਆਰੀ ਕਰਨੀ ਜ਼ਰੂਰੀ ਹੈ। ਤੇ ਮੈਂ ਬਹੁਤ ਧੰਨਵਾਦ ਕਰਦਾ ਪ੍ਰਸ਼ਾਸਨ ਦਾ, ਪੁਲਿਸ ਡਿਪਾਰਟਮੈਂਟ ਦਾ, ਮਤਲਬ ਕਿ ਸਾਰੇ ਰਲ ਕੇ ਜਿਹੜਾ ਇਹ ਕੰਮ ਕਰ ਰਹੇ ਨੇ। ਔਰ ਪੰਜਾਬ ਨੇ ਪੰਜਾਬੀਆਂ ਦੀ ਬਾਂਹ ਫੜੀ ਸਹੀ ਤਰੀਕੇ ਨਾਲ ਦੇਖਿਆ ਜਾਏ ਤਾਂ। ਜਿੰਨੇ ਪਿੰਡ ਜਿੱਦਾਂ ਹੁਣ ਮਾਲਵੇ 'ਚ ਇੰਨਾ ਜ਼ਿਆਦਾ ਨੁਕਸਾਨ ਨਹੀਂ ਸੀ ਹੋਇਆ, ਸਿਰਫ ਮੋਗਾ ਸਾਈਡ ਹੀ ਹੈ ਜ਼ਿਆਦਾ, ਜਿਹੜਾ ਉਹ ਮਾਝੇ 'ਚ ਨੁਕਸਾਨ ਹੋਇਆ ਜ਼ਿਆਦਾ। ਪਰ ਸਾਰਿਆਂ ਨੇ, ਸਾਰੀਆਂ ਜਿਹੜੀਆਂ ਸਾਡੇ ਜਿੰਨੇ ਵੀ ਸਾਡੇ ਡਿਸਟ੍ਰਿਕਟ ਹੈ, ਸਾਰਿਆਂ ਨੇ ਹੈਲਪ ਕੀਤੀ ਹੈ, ਉੱਥੇ ਆਏ ਨੇ ਸਾਰੇ। ਹੁਣ ਇਸ ਤੋਂ ਬਾਅਦ ਸਾਡਾ ਸਰਵੇ ਕੀਤਾ ਜਾਏਗਾ ਜਿਹੜਾ ਕਿ ਪਾਣੀ ਉਤਰਨ ਤੋਂ ਬਾਅਦ ਮਕਾਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ, ਕਿਉਂਕਿ ਜਿੰਨੇ ਬੰਦੇ ਤੁਸੀਂ ਦੇਖੋਗੇ ਬੰਨ੍ਹ ਦੇ ਉੱਤੇ, ਇਹ ਸਾਰੇ ਬੰਨ੍ਹ ਦੇ ਜਿਹੜੇ ਨੇ ਇਹ ਤਰਪਾਲਾਂ ਹੇਠਾਂ ਬੈਠੇ ਹੋਏ ਨੇ। ਸੋ ਇਹਨਾਂ ਨੂੰ ਮੁੜ ਸੇਵਾ ਵੀ ਕਰਨਾ, ਉਹਨਾਂ ਨੂੰ ਸਮਾਨ ਵੀ ਚਾਹੀਦਾ ਹੋਣਾ। ਜੇ ਜ਼ਮੀਨ ਉਪਜਾਊ ਕਰਨੀ ਹੈ, ਜ਼ਮੀਨ ਨੂੰ ਵਾਹਣਾ ਹੈਗਾ, ਤਾਂ ਉਹਦੇ ਲਈ ਸਾਨੂੰ ਖਾਦ ਵੀ ਚਾਹੀਦੀ ਹੈ, ਉਹਦੇ ਸਾਨੂੰ ਬੀਜ ਵੀ ਚਾਹੀਦੇ ਆ। ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਡੀਜ਼ਲ ਦੀ ਲੋੜ ਪੈਣੀ ਹੈ, ਕਿਉਂਕਿ ਪੰਪ ਲੱਗਣਗੇ, ਮੋਟਰਾਂ ਲੱਗਣਗੀਆਂ। ਸੋ ਅਸੀਂ ਸਾਰੇ ਜਿਹੜੇ ਸਰਪੰਚ ਜਿੰਨੇ ਵੀ ਪਿੰਡਾਂ ਦੇ ਹੈਗੇ, ਉਹਨਾਂ ਨਾਲ ਤਾਲਮੇਲ ਕਰਕੇ ਸਾਡੀਆਂ ਟੀਮਾਂ ਹਰ ਪਾਸੇ ਲੱਗੀਆਂ ਹੋਈਆਂ, 700-800 ਬੰਦਾ ਸਾਡਾ ਇਹ ਕੰਮ ਕਰ ਰਿਹਾ। ਸੋ ਅਸੀਂ ਉਹ ਵੀ ਲੜਾਈ ਲੜਾਂਗੇ ਜਿਹੜੀ ਹੁਣ ਤੱਕ ਅਸੀਂ ਠੀਕ ਇੱਥੇ ਤੱਕ ਪਹੁੰਚ ਗਏ ਹਾਂ। ਤੇ ਅਗਲਾ ਜਿਹੜਾ ਦੌਰ ਥੋੜ੍ਹਾ ਖਤਰਨਾਕ ਹੈ, ਥੋੜ੍ਹਾ ਮਹਿੰਗਾ ਵੀ ਹੈ। ਤੇ ਹੁਣ ਤੱਕ ਟਰਸਟ ਵੱਲੋਂ ਦੇਖੋ 2.5 ਕਰੋੜ ਦੀ ਜਿਹੜੀ ਸੀ ਉਹ ਜਿਹੜੀ ਰਕਮ ਸੀ, ਇੱਕ ਅਸੀਂ ਰਾਖਵੀਂ ਰੱਖੀ ਸੀ, ਜਿਹੜੇ ਕਿ 2.5 ਕਰੋੜ ਦਾ ਜਿਹੜਾ ਬਜਟ ਸੀ ਸਾਡਾ, ਜਿਹੜਾ ਇਹਨਾਂ 'ਤੇ ਖਰਚ ਹੋਣਾ, ਜਿਹੜਾ ਕਿ ਖਰਚ ਹੋ ਰਿਹਾ। ਹੁਣ ਤੱਕ ਸਾਡੀਆਂ ਤਕਰੀਬਨ 65 ਦੇ ਕਰੀਬ ਸਾਡੇ 20-20 ਟਨ ਦੇ ਜਿਹੜੇ ਟਰਾਲੇ ਹੈਗੇ ਆ ਗਾਰਿਆਂ ਦੇ, ਆਪਣੇ ਚਾਰੇ ਦੇ, ਉਹ ਸਾਰੇ ਡਿਸਟ੍ਰਿਕਾਂ ਵਿੱਚ ਵੰਡ ਹੋ ਰਹੇ ਨੇ। ਔਰ ਸਾਡੇ ਕੋਲ 3000 ਟਨ ਜਿਹੜਾ ਚਾਰਾ ਪਿਆ ਹੋਇਆ। ਸੋ ਕੋਈ ਵੀ ਤੁਸੀਂ ਇਕੱਠਾ ਨਾ ਕਰੋ, ਚਾਰਾ ਹਰ ਕਿਸੇ ਨੂੰ ਮਿਲੇਗਾ, ਕਿਉਂਕਿ ਚਾਹੇ ਪਾਣੀ ਉਤਰ ਵੀ ਜਾਂਦਾ, ਲੇਕਿਨ ਇਹ ਚਾਰਾ ਕਿਤੋਂ ਨਹੀਂ ਆਉਣਾ। ਇਹ ਸਾਰਾ ਜਿਹੜਾ ਮੱਕੀ ਦਾ ਅਚਾਰ ਜਿਹੜਾ ਅਸੀਂ ਦੇ ਰਹੇ ਹਾਂ, ਇਹ ਸਾਡਾ ਅਗਲੇ ਡੇਢ ਮਹੀਨੇ ਵੀ ਜਿਹੜਾ ਉਹ ਜਾਰੀ ਰਹੇਗਾ। ਸੋ ਕੋਈ ਘਬਰਾਉਣ ਦੀ ਗੱਲ ਨਹੀਂ ਹੈ। ਜਿਹੜਾ ਅਸੀਂ ਹਿੰਮਤ ਕੀਤੀ ਹੈ, ਅਸੀਂ ਇੱਥੋਂ ਤੱਕ ਲੜਾਈ ਲੜ ਲਈ ਹੈ ਤੇ ਅਗਲੀ ਲੜਾਈ ਵੀ ਲੜ ਲਾਂਗੇ ਆਪਾਂ। ਜਦੋਂ ਮਕਾਨਾਂ ਦੀ ਵਾਰੀ ਆਏਗਾ, ਕਈ ਮਕਾਨ ਨਵੇਂ ਬਣਨੇ ਨੇ, ਕਈ ਗਿਰੇ ਹੋਏ ਹੋਣੇ ਆ ਤੇ ਕਈਆਂ ਦੀ ਤਰੇੜਾਂ ਪੈਣੀਆਂ, ਕਿਸੇ ਲੈਂਟਰ ਗਿਰ ਗਏ ਹੋਣੇ ਆ। ਇਹਦੇ ਵਿੱਚ ਜਿੱਥੇ ਸਰਬੱਤ ਦਾ ਭਲਾ ਟਰਸਟ ਅਸੀਂ ਕਰ ਰਹੇ ਹਾਂ, ਹੋਰ ਵੀ ਬੜੀਆਂ ਸੰਸਥਾਵਾਂ ਕਰ ਰਹੀਆਂ ਨੇ। ਤੇ ਨਾਲ ਦੀ ਨਾਲ ਸਾਨੂੰ ਜਿਹੜਾ ਸਾਡੇ NRI ਵੀਰ ਜਿਹੜੇ ਸਾਡੇ ਬਾਹਰ ਬੈਠੇ ਹੋਏ ਨੇ, ਸੋ ਉਹਨਾਂ ਨੇ ਪੂਰਾ ਭਰੋਸਾ ਦਵਾਇਆ ਕਿ ਜਦੋਂ ਵੀ ਲੋੜ ਪਏਗੀ, ਅਸੀਂ ਭਾਵੇਂ ਪੰਜ ਪੰਜ ਕਰ ਲਈਏ, 10-10 ਕਰ ਲਈਏ, ਉਹਨਾਂ ਦੀ ਰਿਪੇਅਰ ਜਿਹੜੀ ਅਸੀਂ ਜ਼ਰੂਰ ਕਰਾਵਾਂਗੇ। ਸੋ ਅਸੀਂ ਰਲ ਮਿਲ ਕੇ ਸਾਰਾ ਜਿਹੜੀ ਔਖੀ ਘੜੀ ਹੈ, ਇਹਦੇ ਚੋਂ ਆਪਾਂ ਆਰਾਮ ਨਾਲ ਜਦੋਂ ਨਿਕਲ ਜਾਵਾਂਗੇ ਜੀ।
पंजाब तो पीरों की धरती है, भगवान इससे भी निकलेगा। वाहेगुरु कृपा करेंगे सच्चे पातशाह।
ਜੀ। ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਦੀ ਦਾਸਤਾਨ। ਪੰਜਾਬੀ ਸੱਭਿਆਚਾਰ ਦੀ ਗੌਰਵਮਈ ਤਸਵੀਰ। ਸੱਤ ਸਮੁੰਦਰੋਂ ਪਾਰ ਵਾਪਰਦੀਆਂ ਘਟਨਾਵਾਂ। ਕਲਾਕਾਰੀ ਦੇ ਖੇਤਰ ਦੀ ਵਾਰਤਾਲਾਪ। ਰਾਜਨੀਤੀ ਵਿੱਚ ਭਖਦੇ ਮਸਲੇ। ਖੇਡਾਂ ਵਿੱਚ ਮਾਰੀਆਂ ਮੱਲਾਂ। ਵਿਗਿਆਨਕ ਖੋਜਾਂ ਤੇ ਝਾਤ। ਘਰ ਪਰਿਵਾਰ। ਸਿੱਖਿਆ ਸੰਸਾਰ। ਨਾਰੀ ਸੰਸਾਰ। ਬਾਲਵਾੜੀ ਤੇ ਉੱਚ ਪਾਏ ਦਾ ਪੰਜਾਬੀ ਸਾਹਿਤ। ਅੰਤਰਰਾਸ਼ਟਰੀ ਪੰਜਾਬੀ ਮੈਗਜ਼ੀਨ Mehak Watan Di।